novel-ਤੱਤੀ ਹਵਾ(ਪਾਰਟ ਗਿਆਰ੍ਹਵਾਂ। ਕਰਤਾਰੇ ਅਤੇ ਨੰਦੀ ਵਿਚਕਾਰ ਉਮਰ, ਜਾਤ ਅਤੇ ਜ਼ਮੀਨ ਦੀ ਵਿੱਥ ਕਰਕੇ ਵੀ ਉਹਨਾਂ ਦੀ ਸੋਚ, ਮੁਲਾਹਜ਼ੇ ਅਤੇ ਵਿਵਹਾਰ ਉੱਤੇ ਕੋਈ ਅਸਰ ਨਹੀਂ ਸੀ ਪਿਆ। ਨੰਦੀ ਜਦੋਂ ਆਪਣੇ ਮੁਲਕ ਦੀ ਗਰੀਬੀ ਨੂੰ ਦੂਰ ਕਰਨ ਲਈ ਉੱਠਿਆ ਸੀ, ਉੱਠ ਕੇ ਦੋ ਚਾਰ ਪਲਾਂਘਾਂ ਆਪਣੇ ਹੋਰ ਬਹੁਤਰੇ ਨੌਜਵਾਨ ਸਾਥੀਆਂ ਨਾਲ ਰਲ ਕੇ ਤੁਰਿਆ ਸੀ, ਉਸ ਵੇਲੇ ਵੀ ਕਰਤਾਰਾ ਪਿੰਡ ਵਿੱਚ ਨੰਦੀ ਦਾ ਪੱਖੀ ਰਿਹਾ ਸੀ। ਕਰਤਾਰੇ ਦਾ ਮੇਲ-ਜੋਲ ਕੇਵਲ ਨੰਦੀ ਨਾਲ ਹੀ ਸੀ। ਉਸ ਦੀ ਨੰਦੀ ਦੇ ਬਾਪੂ ਨਾਲ ਤਾਂ ਅੱਖ ਪਹਿਲਾਂ ਤੋਂ ਹੀ ਗਹਿਰੀ ਰਹੀ ਸੀ। ਕਰਤਾਰਾ ਤਾਂ ਨੰਦੀ ਦੀ ਮਾਂ ਹਰਕੌਰ ਨੂੰ ਵੀ ਚੰਗਾ ਨਹੀਂ ਸੀ ਸਮਝਦਾ। ਅੱਜ-ਕੱਲ੍ਹ ਜਦੋਂ ਕਦੇ-ਕਦਾਈਂ ਹਰਕੌਰ ਨੰਦੀ ਦੀ ਮਿਹਨਤ ਦੀ ਦੇਣ ਸਦਕਾ ਘਰ ਵਿੱਚ ਵਾਪਸ ਪਰਤੀ ਖੁਸ਼ਹਾਲੀ ਦੀ ਆਂਢ-ਗੁਆਂਢ ਵਿੱਚ ਚੌੜੀ ਹੋ-ਹੋ ਗੱਲ੍ਹਾਂ ਫੁਲਾ-ਫੁਲਾ, ਪੁਚਕਾਰ ਮਾਰ-ਮਾਰ ਕੇ, ਠੋਡੀ ਉੱਤੇ ਉਂਗਲ ਰੱਖ-ਰੱਖ ਗੱਲਾਂ ਕਰਦੀ ਤਾਂ ਇਹ ਸਾਰਾ ਕੁਝ ਕਰਤਾਰੇ ਨੂੰ ਬੜਾ ਬੁਰਾ ਲੱਗਦਾ। ਜਦੋਂ ਕਦੇ ਕਰਤਾਰਾ ਨੰਦੀ ਕੋਲ ਇਹ ਆਖਦਾ, "ਆਹ ਵੇਖੋ, ਮਿਹਨਤ ਕਿਸੇ ਦੀ ਤੇ ਅਫਰੇਵਾਂ ਚੜ੍ਹੇ ਕਿਸੇ ਹੋਰ ਨੂੰ," ਤਾਂ ਨੰਦੀ ਚੁੱਪ ਕਰ ਜਾਂਦਾ। ਇਸ ਵਾਰ ਕਰਤਾਰਾ ਤੇ ਨੰਦੀ ਦੋਨੋਂ ਵਿੱਥ ਕੇ ਮਿੱਥ ਕੇ ਲੱਗੇ ਸਨ ਕਿ ਉਹ ਕਣਕ ਦੀ ਵੀਹ ਹੀਟਰ ਪੈਦਾਵਾਰ 'ਚ ਰਿਕਾਰਡ ਕਾਇਮ ਕਰਨਗੇ। ਕਰਤਾਰੇ ਨੇ ਨੰਦੀ ਨੂੰ ਆਖਿਆ ਸੀ, "ਭਾਈ, ਰਿਕਾਰਡ-ਰਕੂਡ ਤੋਂ ਕੀ ਲੈਣਾ, ਆਪਣਾ ਤਾਂ ਦੋਗੜ ਮੱਲ ਦਾ ਪੰਜ ਸੌ ਮੁੜ ਜੇ ਤੇ ਇੱਕ ਕੁੜੀ ਦਾ ਮੁਕਲਾਵਾ ਤੋਰ ਲਈਏ।" ਨਾਲੇ ਦੋਗੜ ਮੱਲ ਆਖਦਾ ਸੀ, "ਭਾਈ, ਹਜ਼ਾਰ ਬਿਨਾਂ ਵਿਆਜੂ ਮੈਂ ਦੇ ਦੂੰ, ਪਤਾ ਪਤਾ ਨਹੀਂ ਨੰਦੀ ਤੇਰਾ ਕੀ ਅਸਰ ਹੋਇਆ, ਐਤਕੀਂ ਤਾਂ ਦੋਗੜ ਮੱਲ ਵੀ ਬਹੁਤ ਹੀ ਮਿੱਠਾ ਜਿਹਾ ਬਣ ਕੇ ਮਿਲਿਆ।" ਦਿਨ ਭਰ ਕੰਮ ਕਰਦਿਆਂ ਕਰਤਾਰੇ ਤੇ ਨੰਦੀ ਵਿਚਕਾਰ ਅਜਿਹੀਆਂ ਗੱਲਾਂ ਹੁੰਦੀਆਂ ਰਹੀਆਂ। ਕਰਤਾਰੇ ਤੇ ਨੰਦੀ ਨੇ ਨੰਦੀ ਵਾਲੇ ਪੰਜ ਕਿੱਲਿਆਂ ਦੀ ਮਿੱਟੀ ਜਦੋਂ ਰੇਸ਼ਮ ਵਰਗੀ ਬਣਾ ਲਈ ਤਾਂ ਨੰਦੀ ਨੇ ਕਰਤਾਰੇ ਨੂੰ ਆਖਿਆ, "ਕਰਤਾਰ ਸਿਆਂ, ਇੱਥੇ ਬਹਿ ਜਾ ਤੇ ਫਿਰ ਕੱਲ੍ਹ ਨੂੰ ਚੱਲਾਂਗੇ ਤੇਰੇ ਚੁਕੰਤੇ ਵਾਲੇ ਕਿੱਲਿਆਂ ਵੱਲ। ਓਏ ਕਰਤਾਰਿਆ, ਆਹ ਮਿੱਟੀ ਨੂੰ ਆਪਾਂ ਧਰਤੀ ਮਾਂ ਆਖਦੇ ਹੁੰਨੇ ਆਂ। ਇਸ ਲਈ ਮਾਂ ਦੇ ਦੁੱਧ ਵਰਗੀ ਮਿੱਠੀ-ਮਿੱਠੀ ਕਣਕ ਆਪਾਂ ਨੂੰ ਇਸ ਤੋਂ ਮਿਲਦੀ ਐ। ਪਰ ਆਹ ਪਤਾ ਨਹੀਂ ਇਸ ਮਿੱਟੀ 'ਚ ਬਰੂਦ ਕੌਣ ਕਿਵੇਂ ਰਲਾ ਗਿਆ। ਹੁਣ ਇਸ 'ਚ ਕਣਕ ਦੀ ਥਾਵੇਂ ਕਤਲ ਕਿਉਂ ਪੈਦਾ ਹੋਣ ਲੱਗ ਪਏ, ਕਾਤਲ ਕਿਉਂ ਪੈਦਾ ਹੋਣ ਲੱਗ ਪਏ?" ਕਦੇ-ਕਦੇ ਦਿਨ ਭਰ ਅਣਥੱਕ ਕਾਮੇ ਵਾਂਗ ਕੰਮ ਕਰਦੇ ਕਰਤਾਰੇ ਨੂੰ ਨੰਦੀ ਪੁੱਛਦਾ, "ਕਰਤਾਰ ਸਿਆਂ, ਮੈਂ ਤਾਂ ਤੇਰੇ ਬਰੋਬਰ ਦਮੋਂ ਨਿਕਲ ਜਾਂਦਾ ਹਾਂ, ਪਰ ਯਾਰ ਪਤਾ ਨਹੀਂ ਤੂੰ ਕਿਹੜੀ ਮਿੱਟੀ ਦਾ ਬਣਿਆ ਹੋਇਆ। ਤੇਰੇ 'ਤੇ ਥਕਾਵਟ ਦਾ ਭੋਰਾ ਭਰ ਵੀ ਅਸਰ ਨਹੀਂ ਹੁੰਦਾ।" ਕੱਤੇ ਦਾ ਮਹੀਨਾ ਸ਼ਿਕਾਰੀ ਕੁੱਤੇ ਵਾਂਗ ਭੱਜ ਕੇ ਸਮੇਂ ਦੀ ਹੱਦ ਪਾਰ ਕਰ ਚੁੱਕਾ ਸੀ। ਠੰਢ ਦੀ ਆਮਦ ਨਾਲ ਆਲੇ-ਦੁਆਲੇ ਦੀ ਗਰਮੈਸ਼ ਵਿਚਲੇ ਭੰਬੂ ਤਾਰੇ ਜਿਹੇ ਖ਼ਤਮ ਹੋ ਰਹੇ ਸਨ।
ਤਾਰੇ ਮਿਸਤਰੀ ਨੇ ਆਪਣੇ ਵਾਅਦੇ ਅਨੁਸਾਰ ਨੰਦੀ ਦਾ ਚੁਬਾਰਾ ਪਾਉਣਾ ਆਰੰਭ ਕਰ ਦਿੱਤਾ ਸੀ। ਉਸ ਨੇ ਨੰਦੀ ਨੂੰ ਆਖ ਜੋ ਦਿੱਤਾ ਸੀ, "ਪੁੱਤਰਾ, ਤੂੰ ਦੱਸ ਹੋਰ ਕੀ ਲੈਣਾ ਮੈਥੋਂ? ਆਲੀਸ਼ਾਨ ਚੁਬਾਰਾ ਬਣਿਆ ਲੈ ਲਈਂ। ਤੇਰੇ ਕਣਕ ਬੀਜਦਿਆਂ-ਬੀਜਦਿਆਂ ਬਹੁਤੀ ਹੱਦ ਸਮਝ ਲੈ ਬਾਈ ਕਣਕ ਦੀ ਪਹਿਲੀ ਗੋਡੀ ਵੇਲੇ ਨੂੰ ਮੁਕੰਮਲ ਤੌਰ 'ਤੇ ਚੁਬਾਰਾ ਬਣਿਆ ਲੈ ਲਈਂ।" ਉਰਦੂ ਦੇ ਆਲੀਸ਼ਾਨ ਅਤੇ ਮੁਕੰਮਲ ਭਰਵੇਂ ਸ਼ਬਦਾਂ ਨਾਲ ਨੂੰ ਤਾਰੇ ਦੇ ਮੂੰਹੋਂ ਸੁਣ ਕੇ ਨੰਦੀ ਨੂੰ ਉਸ ਦਿਨ ਬੜੀ ਸੰਤੁਸ਼ਟਤਾ ਮਿਲੀ ਸੀ। ਨੰਦੀ ਦੀ ਨੰਦੀ ਦਾ ਖ਼ਿਆਲ ਤਾਰਾ ਧਾਰਾ ਤਾਰੇ ਦੀਆਂ ਇਹਨਾਂ ਗੱਲਾਂ ਤੋਂ ਤੁਰਦੀ-ਤੁਰਦੀ ਅਗਾਂਹ ਤੁਰੀ ਜਾਂਦੀ ਰਹੀ। ਉਹ ਸੋਚਦਾ ਰਿਹਾ, ਇਹ ਸਿਆਸਤ ਵਾਲੇ ਜਦੋਂ ਜੀਅ 'ਚ ਆਵੇ ਤਾਂ ਬਣੀ ਬਣਾਈ ਭਾਸ਼ਾ ਨੂੰ ਹੀ ਨਹੀਂ, ਸਗੋਂ ਸੱਭਿਆਚਾਰ, ਭਾਈਚਾਰੇ, ਸਦਭਾਵਨਾ ਨੂੰ ਕਤਲ ਕਰ ਲੈਂਦੇ ਹਨ। ਕਤਲ ਕਰਨ ਤੇ ਕਰਵਾਉਣ 'ਚ ਧਰਮ ਨੂੰ ਵੀ ਭਾਈਵਾਲ ਬਣਾ ਲੈਂਦੇ ਨੇ। ਨੰਦੀ ਨੇ ਪਿਛਲੀਆਂ ਅਤੇ ਹੁਣ ਦੀਆਂ ਸਿਆਸੀ ਗੱਲਾਂ ਨੂੰ ਨਿਚੋੜਦਿਆਂ ਇਹ ਸਿੱਟਾ ਕੱਢਿਆ ਕਿ ਕਦੇ ਸਿਆਸਤ ਧਰਮ ਵਰਗੀ ਹੁੰਦੀ ਸੀ ਤੇ ਹੁਣ ਧਰਮ ਸਿਆਸਤ ਵਰਗਾ ਬਣ ਗਿਆ। ਨੰਦੀ ਨੂੰ ਇਹਨਾਂ ਭਾਰੀ-ਭਾਰੀ ਖ਼ਿਆਲਾਂ ਨੇ ਜਿਵੇਂ ਤਕੜੇ ਮੱਲ ਵਾਂਗ ਢਾਹ ਲਿਆ ਹੋਵੇ। ਢਾਹਿਆ ਹੋਇਆ ਨੰਦੀ ਸੋਚੀ ਜਾ ਰਿਹਾ ਸੀ, ਨਿਰਸੰਦੇਹ ਪਹਿਲਾਂ ਖ਼ਿਆਲ ਤੇ ਫੇਰ ਕਰਮ ਪੈਦਾ ਹੁੰਦੇ ਹਨ। ਪਰ ਮੇਰੇ ਇਸ ਮੁਲਕ 'ਚ ਵਿੱਦਿਆ ਕੋਈ ਖ਼ਿਆਲ ਅਤੇ ਕੋਈ ਕਰਮ ਕਿਉਂ ਨਹੀਂ ਦੇ ਰਹੀ? ਇੱਥੋਂ ਦੇ ਖ਼ਿਆਲ ਘਸਮੈਲੇ ਅਤੇ ਕਰਮ ਸੁਆਰਥੀ ਹਨ। ਨੰਦੀ ਇਹਨਾਂ ਖ਼ਿਆਲਾਂ ਦੀ ਪੁੱਛ-ਪੜਤਾਲ ਜਿਹੀ ਵਿੱਚ ਗੁਆਚਿਆ ਹੌਲੀ-ਹੌਲੀ ਆਪਣੇ ਖੇਤਾਂ ਦੇ ਆਲੇ-ਦੁਆਲੇ ਤੁਰਦਾ, ਆਪਣੇ ਖੇਤਾਂ ਦੇ ਢਿੱਡ 'ਚ ਜੰਮੀ ਨਿੱਕੀ-ਨਿੱਕੀ ਕਣਕ ਨੂੰ ਵੇਖਦਾ ਆਪਣੇ ਸਰੀਂਹ ਕੋਲ ਆ ਪੁੱਜਾ ਸੀ। ਸਿਆਲ ਦੀ ਰੁੱਤ ਦੀ ਆਮਦ, ਸਰੀਂਹ ਦੀ ਉਦਾਸ ਹਰਿਆਵਲ, ਪਿਛਲੇ ਅੱਠ-ਨੌਂ ਵਰ੍ਹਿਆਂ ਦਾ ਨੰਦੀ ਦੇ ਮਿਹਨਤੀ ਪਲਾਂ ਦਾ ਫਲ ਪਲਾਂ ਦਾ ਸਫ਼ਰ, ਇਸ ਵਿਚਕਾਰ ਰੋਮਾਂਸ ਦੇ ਛੰਦ ਦਾ ਛਿੜਨਾ, ਤੇਜੀ ਦੇ ਘਰੋਂ ਭੱਜਣਾ, ਕੁਲਵੰਤ ਦਾ ਵਿਆਹ, ਤਿੱਖੇ ਦੀਆਂ ਸ਼ਿਕਾਇਤਾਂ, ਤਾਏ ਤਾਰੇ ਨਾਲ ਭਾਵੁਕ ਸਾਂਝ, ਉਸ ਦੀ ਮਾਂ ਹਰਕੌਰ ਦੀ ਆਪਣੇ ਪੁੱਤ ਦੀ ਕੁੜਮਾਈ ਦੇ ਸੁਪਨੇ ਲੈਣਾ, ਵਿਆਹ ਉੱਤੇ ਮੋਟਰਸਾਈਕਲ ਦੀ ਮੰਗ, ਉਸ ਦੇ ਬਾਪੂ ਦੀ ਉਮਰ ਕੈਦ ਦਾ ਅਗਲੇ ਵਰ੍ਹੇ ਖ਼ਤਮ ਹੋ ਜਾਣਾ ਆਦਿ ਦੀਆਂ ਗੱਲਾਂ ਵਿੱਚ ਜਦੋਂ ਉਹ ਕੰਡਿਆਂ ਦੀਆਂ ਤਾਰਾਂ ਵਿੱਚ ਕੈਦੀ ਵਾਂਗ ਫਸਿਆ ਖੜ੍ਹਾ ਸੀ ਤਾਂ ਉਸ ਨੇ ਇੱਕ ਮਰੀਅਲ ਜਿਹੀ ਆਵਾਜ਼ ਸੁਣੀ। ਨੰਦੀ ਨੇ ਦੋਗੜਮੱਲ ਦੀ ਮਰੀਅਲ ਜਿਹੀ ਆਵਾਜ਼ ਨੂੰ ਪਹਿਲੇ ਹੱਲੇ ਹੀ ਪਛਾਣਦਿਆਂ ਆਖਿਆ, "ਆ ਜਾ ਚਾਚਾ, ਆ ਜਾ। ਅੱਜ ਆਪਾਂ ਚਾਚਾ-ਭਤੀਜਾ ਇੱਥੇ ਆਪਣੇ ਖੇਤ ਦੀ ਵੱਟ 'ਤੇ ਬੈਠ ਕੇ ਗੱਲਾਂ ਮਾਰਾਂਗੇ।" ਨੰਦੀ ਦੇ ਇਸ ਪਿਆਰ ਭਿੱਜੇ ਹੁੰਗਾਰੇ ਨਾਲ ਥੋੜ੍ਹਾ ਕੁ ਉਤਸ਼ਾਹਤ ਹੁੰਦਿਆਂ ਦੋਗੜਮੱਲ ਨੇ ਵੱਟ ਵੱਲ ਵਧਦਿਆਂ ਆਖਿਆ, "ਓਏ ਭਾਈ, ਮੈਂ ਤਾਂ ਤੈਨੂੰ ਕਈ ਦਿਨਾਂ ਤੋਂ ਮਿਲਣ ਦੀ ਤਾਂਘ ਰੱਖਦਾ ਸੀ।" ਨੰਦੀ ਨੇ ਜਵਾਬ 'ਚ ਆਖਿਆ, "ਆਹੋ, ਮੈਨੂੰ ਪਤਾ ਲੱਗ ਗਿਆ ਸੀ ਤਾਏ ਤਾਰੇ ਤੋਂ ਤੇਰੀ ਆਲੀ ਗੱਲ ਦਾ। ਪਹਿਲਾਂ ਤਾਂ ਚਾਚਾ ਤੂੰ ਐਂ ਦੱਸ ਬਾਈ, ਘਰੋਂ ਬੱਠਲ ਚੁੱਕਤਾ ਕਿ ਨਹੀਂ?" "ਚਾਚਾ, ਮੈਨੂੰ ਹੈਰਾਨਗੀ ਹੁੰਦੀ ਏ ਬਾਈ, ਤੁਸੀਂ ਤੱਖੇ ਵਰਗੇ ਕਵੀਹ ਬੰਦਿਆਂ ਤੋਂ ਡਰਦਿਆਂ ਟੰਗਾਂ 'ਚ ਪੂਛ ਕਿਉਂ ਲੈ ਲਈ ਸੀ? ਕਿਤੇ ਪੈਰ ਲਾਇਆ ਵੀ ਕਰੋ।"
ਓ ਤੁਸੀਂ ਚਾਚਾ ਸਦੀਆਂ ਤੋਂ ਇੱਥੇ ਪੰਜਾਬ 'ਚ ਵੱਸਦੇ ਆ ਰਹੇ ਹੋ, ਪਰ ਤੁਹਾਨੂੰ ਜਿਵੇਂ ਇਸ ਨਾਲ ਕੋਈ ਮੋਹ ਹੀ ਨਹੀਂ ਹੁੰਦਾ। ਮੈਂ ਕਈ ਵਾਰ ਤੁਹਾਡੇ ਵਿਆਹ-ਸ਼ਾਦੀਆਂ ਸਮੇਂ ਗੀਤ ਸੁਣੇ ਨੇ, ਢਿੱਲੇ-ਢਿੱਲੇ ਡੇਲਾ ਪਾਣੀ ਜਿਹੇ, ਜਿਵੇਂ ਇਹਨਾਂ 'ਚ ਪੰਜਾਬ ਵਾਲਾ ਨਰੜਾ, ਨਿੱਖਰਾ ਤੇ ਸੁਆਦ ਹੀ ਨਹੀਂ ਹੁੰਦਾ। ਤੁਸੀਂ ਪੰਜਾਬੀ ਵੀ ਢਿੱਲੀ-ਢਿੱਲੀ ਤੇ ਮਰੀ-ਮਰੀ ਬੋਲਦੇ ਹੁੰਦੇ ਹੋ। ਓਏ ਚਾਚਾ, ਲੱਗਦਾ ਇੰਜ ਹੈ ਜਿਵੇਂ ਤੁਹਾਡੀ ਪੰਜਾਬ ਪੰਜਾਬ ਦੇ ਸੱਭਿਆਚਾਰ ਨਾਲ ਅਜੇ ਵੀ ਕੱਚੀ ਆੜੀ ਹੁੰਦੀ ਹੈ। ਇਹ ਹੀ ਕਾਰਨ ਹੈ, ਤੁਸੀਂ ਤਾਂ ਪੰਜਾਬ 'ਚ ਤਿੱਖੇ ਵਰਗਿਆਂ ਤੱਖੇ ਵਰਗਿਆਂ ਦੇ ਡਰਾਵੇ ਉੱਤੇ ਭੱਜ ਜਾਣ ਲਈ ਬਿਸਤਰ ਬੋਝਾ ਵੀ ਬੰਨ੍ਹਣ ਲਈ ਤਿਆਰ ਹੋ ਚੱਲੇ ਸੀ। ਓਏ ਚਾਚਾ, ਮੈਨੂੰ ਸਮਝ ਨਹੀਂ ਪੈਂਦੀ ਤੁਹਾਡੀ ਇਹ ਗੱਲ। ਬਈ ਜਦ ਦੁਕਾਨ 'ਤੇ ਦਸ ਗਾਹਕ ਆ ਗਏ ਤਾਂ ਅਮਨ ਚੈਨ ਤੇ ਜਦੋਂ ਚਾਰ ਪਟਾਕੇ ਪੈ ਗਏ ਤੁਹਾਨੂੰ ਮਰੋੜ ਗਲ ਜਾਂਦੇ ਨੇ। ਓਏ ਚਾਚਾ, ਪੰਜਾਬ ਆਪਣਾ ਸਾਰੇ ਪੰਜਾਬੀਆਂ ਦੀ ਮਾਂ ਏ। ਭਲਾ ਮਾਂ ਦੀ ਗੋਦੀ ਛੱਡ ਕੇ ਕਿੱਥੇ ਸੁੱਖ ਮਿਲੂ? ਨਾਲੇ ਆਪਣੀ ਮਾਂ ਦੀ ਗੋਦੀ 'ਚ ਤਾਂ ਮੌਤ ਦਾ ਵੀ ਆਪਣਾ ਹੀ ਸੁਆਦ ਹੁੰਦਾ। ਨਾਲੇ ਚਾਚਾ, ਜਦੋਂ ਤੁਸੀਂ ਆਪਣਾ ਹੱਕ ਛੱਡ ਦੇਵੇਂ ਤਾਂ ਦੂਜਾ ਜੱਫਾ ਮਾਰ ਹੀ ਲੈਂਦਾ ਹੁੰਦਾ। ਮਾਂ ਇੱਕ ਪੁੱਤ ਦੀ ਹੀ ਨਹੀਂ, ਸਾਰੇ ਪੁੱਤਰਾਂ ਦੀ ਹੁੰਦੀ ਹੈ। ਆਪਾਂ ਸਾਰੇ ਇਸ ਮਾਂ ਦੇ ਪੁੱਤ ਹਾਂ। ਓਏ ਚਾਚਾ, ਪਹਿਲਾਂ ਹੀ ਆਪਣੀ ਮਾਂ ਦੀ ਇੱਕ ਦੁੱਧੀ ਨੂੰ ਅੰਗਰੇਜ਼ ਨੇ ਵੱਢ ਕੇ ਪਾਕਿਸਤਾਨ 'ਚ ਸੁੱਟ ਦਿੱਤਾ। ਨੰਦੀ ਦੀਆਂ ਇਹਨਾਂ ਨਿੱਕੀਆਂ-ਨਿੱਕੀਆਂ, ਨਿੱਖਰੀਆਂ-ਨਿੱਖਰੀਆਂ ਬੇਫ਼ਿਕਰ ਗੱਲਾਂ ਨੂੰ ਸੁਣਦਿਆਂ-ਸੁਣਦਿਆਂ ਦੋਗੜ ਮੱਲ ਨੂੰ ਇਵੇਂ ਮਹਿਸੂਸ ਹੋ ਰਿਹਾ ਸੀ ਜਿਵੇਂ ਉਹ ਆਪਣੀਆਂ ਅੱਖਾਂ ਨੂੰ ਮੁੜ-ਮੁੜ ਮਲ-ਮਲ ਕੇ ਵੀ ਮਲ-ਮਲ ਕੇ ਵੇਖੇ ਕਿ ਕੀ ਇਹ ਜੱਗਰ ਕੈਦੀ ਦਾ ਮੁੰਡਾ ਨੰਦੀ ਹੀ ਬੋਲ ਰਿਹਾ। ਦੋਗੜ ਮੱਲ ਸੋਚ ਰਿਹਾ ਸੀ, ਜਿੱਥੇ ਜੱਗਰ ਦਾ ਧਾਕੜ ਤੇ ਮੂਰਖ ਸੁਭਾਅ ਤੇ ਕਿੱਥੇ ਇਸ ਮੂਰਖ ਮੁੰਡੇ ਦੀ ਅਪਣੱਤ। ਦੋਗੜ ਮੱਲ ਵੱਟ ਉੱਤੇ ਬੈਠਾ ਚੁੱਪਚਾਪ ਸੋਚੀ ਜਾ ਰਿਹਾ ਸੀ, ਜਦੋਂ ਉਸ ਸਾਹਮਣੇ ਸ਼ਰੀਂਹ ਦੀ ਸੁੱਕੀ-ਪੱਕੀ ਬੀਜਾਂ ਵਾਲੀ ਇੱਕ ਲੰਬੀ ਸਾਰੀ ਫਲੀ ਹਵਾ ਦੇ ਬੁੱਲੇ ਦਾ ਧੱਕਾ ਖਾ ਕੇ ਹੇਠਾਂ ਡਿੱਗ ਪਈ। ਸ਼ਰੀਂਹ ਦੀ ਫਲੀ ਨੂੰ ਨੰਦੀ ਨੇ ਚੁੱਕਦਿਆਂ ਉਸ ਨੂੰ ਹਿਲਾਇਆ। ਦੋਗੜ ਮੱਲ ਵੱਲ ਇਸ਼ਾਰਾ ਕਰਦਿਆਂ ਆਖਿਆ, "ਵੇਖ ਚਾਚਾ, ਇਹ ਫਲੀ 'ਚ ਬੀਜ ਨੇ ਨਿੱਕੇ-ਨਿੱਕੇ, ਕੂਲੇ-ਕੂਲੇ ਤੇ ਆਹ ਵੇਖ ਕਿੱਡਾ ਵੱਡਾ ਇੱਕ ਬੀਜ 'ਚ ਉੱਘਿਆ ਸ਼ਰੀਂਹ ਖੜ੍ਹਾ ਏ। ਹੁਣ ਇਸ ਸ਼ਰੀਂਹ ਵਿੱਚ ਹਜ਼ਾਰਾਂ ਸ਼ਰੀਂਹ ਪੈਦਾ ਕਰਨ ਦੀ ਸ਼ਕਤੀ ਹੈ। ਬੱਸ ਇਸ ਗੱਲ ਨੂੰ ਦੂਜੇ ਪਾਸੇ ਲੈ ਆ। ਤੈਨੂੰ ਯਾਦ ਹੋਊ ਚਾਚਾ, ਕੇਰਾਂ ਕੁਝ ਸਾਲ ਪਹਿਲਾਂ ਵੀ ਆਪਣੇ ਅਗਵਾੜ ਹੀ ਨਹੀਂ, ਸਾਰੇ ਪੰਜਾਬ 'ਚ ਤੱਤੀ ਹਵਾ ਵਗੀ ਸੀ। ਆਪਣੇ ਅਗਵਾੜ ਵਾਲੇ ਦੇਸੂ ਨੇ ਪੰਜਾਬੀ ਬੋਲ ਕੇ ਆਪਣੀ ਬੋਲੀ ਹਿੰਦੀ ਲਿਖਵਾਈ ਸੀ। ਇਸ ਜ਼ਹਿਰ ਦੇ ਬੀਜ ਨੂੰ ਸਰਕਾਰ ਨੇ ਬੀਜਿਆ ਸੀ। ਲੋਕ ਵਿਰੋਧੀ ਸਰਕਾਰਾਂ ਸਮਾਜ ਵਿੱਚ ਜ਼ਹਿਰ ਦੇ ਬੀਜ ਬੀਜ ਕੇ ਹੀ ਰਾਜ ਕਰਦੀਆਂ ਹੁੰਦੀਆਂ ਨੇ। ਪਤਾ ਫਿਰ ਕਹਾਣੀ ਕੀ ਬਣੀ? ਮੈਨੂੰ ਉਸ ਕਹਾਣੀ ਨੂੰ ਯਾਦ ਕਰਕੇ ਅੱਜ ਵੀ ਹਾਸੀ ਆਉਂਦੀ ਹੈ। ਦੇਸੂ ਪੰਡਤ ਦੀ ਹਿੰਦੀ ਲਿਖਵਾਉਣ 'ਤੇ ਉਹ ਆਪਣੇ ਅਗਵਾੜ ਵਾਲਾ ਬੂਈ ਗੰਡਾਸਾ ਚੁੱਕੀ ਫਿਰਦਾ ਰਿਹਾ, ਜਿਹਨੂੰ ਮੇਰੇ ਸਾਲੇ ਨੂੰ ਟੱਟੀ ਫਿਰ ਕੇ ਹੱਥ ਧੋਣੇ ਨਹੀਂ ਆਉਂਦੇ ਤੇ ਇਹ ਵੀ ਪਤਾ ਨਹੀਂ ਬਈ ਪੰਜਾਬੀ ਪੈਂਤੀ 'ਚ ਕਿੰਨੇ ਅੱਖਰ ਹੁੰਦੇ ਆ। ਉਹ ਪੰਜਾਬੀ ਭਾਸ਼ਾ ਦਾ ਵਕੀਲ ਬਣਿਆ ਫਿਰੇ।" ਲੋਰ 'ਚ ਆ ਕੇ ਨੰਦੀ ਨੇ ਆਖਿਆ, "ਜਿਹੜਾ ਆਪਣੀ ਮਾਂ ਨੂੰ ਮਾਂ ਨਾ ਕਹੇ, ਉਹ ਛਾਂ ਵੱਲੋਂ ਥੁੜ ਜਾਵੇਗਾ। ਧੁੱਪਾਂ ਬੇਗਾਨੀਆਂ ਸਹਿ-ਸਹਿ ਕੱਪੇ ਇੱਕ ਦਿਨ ਮੁੜ ਆਵੇਗਾ।" ਉਸ ਨੇ ਚਾਚਾ ਭਲਾ ਪੰਜਾਬੀ ਹਿੰਦੀ ਤੋਂ ਕੀ ਲੈਣਾ ਸੀ? ਉਸ ਨੂੰ ਤਾਂ ਪੰਡਤ ਦੀ ਗਠਿੱਲ ਕੌਡੀ ਜਿਹੀ ਪੰਡਤਾਣੀ ਦਿਸਦੀ ਸੀ। ਚਾਚਾ, ਇਹਨਾਂ ਲੰਗਾੜਿਆਂ ਦਾ ਕੋਈ ਧਰਮ-ਕਰਮ ਨਹੀਂ ਹੁੰਦਾ। ਆਪਣੇ ਮੁਲਕ 'ਚ ਸਿਆਸਤ ਤਾਂ ਅਜਿਹੇ ਰਿੱਛਾਂ ਨੂੰ ਸ਼ਹਿ ਦਿੰਦੀ ਹੀ ਰਹੀ ਐ ਤਾਂ ਨਾਲੇ ਇਹ ਰਿੱਛ ਸਿਆਸਤ ਦੀ ਆੜ ਲੈ ਕੇ ਆਪਣਾ ਸ਼ਿਕਾਰ ਕਰਦੇ ਰਹਿੰਦੇ ਨੇ। ਤੇ ਨਾਲੇ ਚਾਚਾ, ਤੂੰ ਬੁਰਾ ਨਾ ਮੰਨੀਂ, ਸਾਰਾ ਸਵਾਲ ਤਾਂ ਰੋਟੀ ਦਾ ਏ। ਤੂੰ ਵੇਖ ਲੈ, ਆਪਣੇ ਗੁਰਦੁਆਰੇ 'ਚ ਦੋਨੋਂ ਭਾਈ ਜੀ ਬ੍ਰਾਹਮਣ ਨੇ, ਕੇਸ ਦਾੜ੍ਹੀ ਰੱਖ ਭਾਈ ਜੀ ਬਣ ਗਏ। ਇਹ ਤਾਂ ਰੋਟੀ ਦਾ ਸਵਾਲ ਐ। ਕੋਈ ਇਹਨੂੰ ਕਛਹਿਰਾ ਪਾ ਕੇ ਤਾਂ ਕੋਈ ਧੋਤੀ ਲਟਕਾ ਕੇ ਪੂਰਾ ਕਰਦਾ ਕਰਦਾ ਫਿਰਦਾ। ਨਾਲੇ ਚਾਚਾ, ਰੋਟੀ ਸਾਥੋਂ ਖੋਹ ਖੋਹ ਕੇ ਲੈ ਜਾਂਦਾ ਕੋਈ ਹੋਰ ਏ ਤੇ ਲੜਦੇ ਅਸੀਂ ਆਪਸ ਵਿੱਚ ਫਿਰਦੇ ਆਂ। ਲੈ ਹੁਣ ਤੂੰ ਆਹ ਗੱਲ ਵੀ ਸੁਣ ਲੈ ਬਾਈ, ਜਦੋਂ ਕਿਸਾਨਾਂ ਨੇ ਗੰਨੇ ਪੀੜੇ ਸਨ, ਜਦੋਂ ਬਾਰਾਂ ਰੁਪਏ ਪੰਸੇਰੀ ਸੀ ਗੁੜ ਤੇ ਹੁਣ ਛੱਬੀ ਐ। ਚਾਚਾ, ਸਿਆਸਤ ਤੇ ਸੱਭਿਆਚਾਰ ਦੀ ਗੱਲ ਤਾਂ ਤੁਹਾਨੂੰ ਤੈਨੂੰ ਓਪਰੀ ਲੱਗੂ ਲੱਗੀ ਹੋਊ, ਪਰ ਆਹ ਕੀਮਤਾਂ ਵਾਲੀ ਗੱਲ ਤਾਂ ਤੈਨੂੰ ਸਾਰੀ ਸਮਝ ਆਉਂਦੀ ਹੋਣੀ ਐ। ਤੁਸੀਂ ਜਦੋਂ ਕਦੇ ਕਿਸੇ ਬਿਮਾਰ ਦਾ ਹਾਲ-ਚਾਲ ਪੁੱਛਦੇ ਹੁੰਨੇ ਓ, ਉਹ ਵੀ ਤੁਸੀਂ ਪੈਸਿਆਂ 'ਚ ਦਿਸਦੇ ਹਨਵੀਂ ਰੁਪਈਏ 'ਚ ਦੋ ਚਾਰ ਆਨੇ ਠੀਕ ਐ। ਚਾਚਾ, ਤੈਨੂੰ ਇਹ ਚਾਰ ਆਨੇ ਲੈ ਲੈਣੇ ਲੈਣਗੇ। ਤੂੰ ਓਦਣ ਆਖਦਾ ਸੀ ਨਾ ਬਾਈ, ਆਪਣੀ ਜਮਨਾ ਲਈ ਕੋਈ ਸਾਕ ਸੰਬੰਧ ਦੱਸ, ਤੂੰ ਤਾਰੇ ਨੂੰ ਤਾਂ ਉਸ ਦੀ ਕੁੜੀ ਦਾ ਸਾਕ ਕਰਵਾ ਕੇ ਤਾਰਤਾ। ਚਾਚਾ, ਚਾਚਾ, ਤੁਹਾਡੀ ਜਮਾਤ 'ਚ ਸਾਕ ਕਿਹਨੂੰ ਹੁੰਦੇ ਨੇ? ਸੌਦੇ ਹੁੰਦੇ ਨੇ ਸੌਦੇ। ਸੌਦਿਆਂ ਦੀ ਇਸ ਬਿਮਾਰੀ ਨੇ ਤਾਂ ਵੇਖ-ਵੇਖੀ ਦੂਜੀਆਂ ਜਾਤਾਂ ਨੂੰ ਵੀ ਪੱਟ ਤਾ। ਆਹ ਕਾਮਰੇਡ ਸੂਰਤ ਸਿਉਂ ਜਵੰਦਿਆਂ ਵਾਲੇ ਨੇ ਆਪਣੀ ਕੁੜੀ ਦੇ ਵਿਆਹ 'ਤੇ ਡੇਢ ਲੱਖ ਲਾਇਆ। ਊਂ ਮਾਸਟਰਾਂ ਦੀ ਯੂਨੀਅਨ ਦਾ ਦਸ ਸਾਲ ਲੀਡਰ ਬਣਿਆ ਰਿਹਾ। ਘੋੜੇ ਜੋੜੀ ਦੇ ਅੱਡ ਪੈਸੇ, ਸਕੂਟਰ ਊਂ ਲੈ ਕੇ ਦਿੱਤਾ। ਅਜਿਹਾ ਇੱਕ ਮੇਰੀ ਮਾਂ ਕੋਲ ਵੀ ਆਇਆ ਸੀ। ਓਦਣ ਦੀ ਮੈਂ ਮੇਰੀ ਮਾਂ ਦਾ ਤਾਂ ਧਰਤੀ 'ਤੇ ਪੈਰ ਨਹੀਂ ਲੱਗਦਾ, ਹਵਾ 'ਚ ਉੱਡਦੀ ਫਿਰਦੀ ਹੁੰਦੀ ਹੈ। ਉਹ ਤੂੰ ਹੀ ਦੱਸ ਚਾਚਾ, ਬੁਰਾ ਨਾ ਮੰਨੀਂ, ਆਪਾਂ ਇੱਕ ਪਿੰਡ ਦੇ ਰਹਿਣ ਵਾਲੇ ਆਂ। ਔੜ ਥੜੇ 'ਚ ਪਿੰਡਾਂ ਵਾਲੇ ਆਪਾਂ ਇੱਕ ਦੂਜੇ ਦੇ ਕੰਮ ਹੀ ਆਉਂਦੇ ਜਾਂਦੇ ਹੁੰਦੇ ਹਾਂ। ਪਰ ਹੁਣ ਤਾਂ ਆਪਾਂ ਵੀ ਆਪਸਦਾਰੀ ਨੂੰ ਉਂਗਲਾਂ ਉੱਤੇ ਗਿਣਨ ਬੈਠ ਜਾਂਦੇ ਹਾਂ। ਭਲਾ ਸੱਚ ਕਹੀਂ, ਮੈਨੂੰ ਤਾਂ ਉਹ ਆਪਣੀ ਨਿੱਕੀ ਭੈਣ ਵਰਗੀ ਲੱਗਦੀ ਹੈ। ਪਰੀ ਵਰਗੀ ਕੁੜੀ ਜਮਨਾ ਦਾ ਵੀ ਸੌਦਾ ਕਰਨਾ ਪਊ। ਓਏ ਚਾਚਾ, ਫਿੱਟ ਲਾਹਨਤ ਐ ਅਜਿਹੇ ਵਿਹਾਰ ਉੱਤੇ ਜਿਹੜਾ ਮੰਡੀ ਦੇ ਪਸ਼ੂ ਵਾਂਗ ਵਿਕਰੀ ਕਰਦੇ ਹੋਏ ਕੁੜੀਆਂ ਦੀ ਵਿਕਰੀ ਕਰਦਾ ਹੋਵੇ ਕੁੜੀਆਂ ਦੀ। ਤੜਫਦੀਆਂ ਇਹਨਾਂ ਤੱਤੀਆਂ-ਤੱਤੀਆਂ ਗੱਲਾਂ ਕਰਦਿਆਂ ਨੰਦੀ ਦਾ ਮਨ ਕਈ ਵਾਰ ਛਲਕਦਾ-ਛਲਕਦਾ ਬਚ ਜਾਂਦਾ। ਉਸ ਨੂੰ ਤਾਰੇ ਤਾਏ ਦੁਆਰਾ ਦੱਸਿਆ ਦੁੱਗੜਮੱਲ ਦਾ ਉਲਾਂਭਾ ਚੇਤੇ ਆ ਗਿਆ।
ਸਾਫ਼-ਸਾਫ਼, ਖਰਵੀਆਂ-ਖਰਵੀਆਂ ਇਹਨਾਂ ਗੱਲਾਂ ਕਰਨ ਮਗਰੋਂ ਵੀ ਦੋਗੜਮੱਲ ਦੇ ਦੁਚਿੱਤੀ 'ਚ ਪਏ ਚਿਹਰੇ ਦਾ ਹਾਵ-ਭਾਵ ਸਮਝ ਕੇ ਨੰਦੀ ਨੇ ਆਖਿਆ, "ਚਾਚਾ, ਜੱਟ ਦਾ ਕੁਹਾੜੇ ਪਾਟਿਆ ਮੂੰਹ ਹੁੰਦਾ। ਤੂੰ ਓਦਣ ਦੀਆਂ ਮੇਰੀਆਂ ਗੱਲਾਂ ਦਾ ਬੁਰਾ ਮੰਨ ਗਿਆ। ਕੀ ਹੋਇਆ ਜੇ ਤੂੰ ਢਿੱਡ ਨੂੰ ਗੰਢਾਂ ਦੇ ਕੇ ਮੰਡੀ 'ਚ ਚਿਪਸ ਵਾਲਾ ਇੱਕ ਘਰ ਚਿਪਸ ਵਾਲਾ ਇੱਕ ਘਰ ਬਣਾ ਲਿਆ। ਤੈਨੂੰ ਤਾਂ ਪਤਾ ਨਹੀਂ ਨਾ ਅਸਲੀ ਗੱਲ ਦਾ, ਤੂੰ ਤਾਂ ਇੱਕ ਘਰ 'ਚ ਘਰ ਨੂੰ ਰੋਨਾਂ। ਇੱਥੇ ਤਾਂ ਜਦੋਂ ਦੈਂਗੜਿਆਂ ਦੇ ਚਿੱਤ ਬੁਰਾਈ ਆਉਂਦੀ ਹੈ, ਸ਼ਹਿਰ ਦੇ ਸ਼ਹਿਰ ਢਹਿ ਢੇਰੀ ਕਰ ਦਿੰਦੇ ਨੇ। ਨਾ ਤਾਂ ਤੈਨੂੰ ਹੀਰੋਸ਼ੀਮਾ ਤੇ ਨਾਕਾਸਾਕੀ ਦੀ ਬਰਬਾਦੀ ਦਾ ਪਤਾ ਤੇ ਨਾ ਹੀ ਉੱਥੇ ਮਿੰਟਾਂ 'ਚ ਲੱਖਾਂ ਘਰਾਂ ਦੇ ਢਹਿ ਢੇਰੀ ਹੋਣ ਜਾਂ ਅਤੇ ਲੱਖਾਂ ਲੋਕਾਂ ਦੇ ਮਰ ਜਾਣ ਦਾ ਪਤਾ। ਤੂੰ ਤਾਂ ਬੱਸ ਇੱਕ ਚਿਪਸ ਦੇ ਘਰ ਨੂੰ ਬਾਂਦਰੀ ਦੇ ਮਰੇ ਬੱਚੇ ਵਾਂਗ ਜੱਫਾ ਪਾਈ ਬੈਠਾਂ। ਤੇ ਨਾ ਤੈਨੂੰ ਹੁਣ ਰੇਗਨ ਦਾ ਪਤਾ ਤੇ ਨਾ ਹੀ ਹੁਣ ਤੈਨੂੰ ਇਹ ਪਤਾ ਬਈ ਅਮਰੀਕਾ ਨੇ ਵੀ ਐਟਮ ਵਰਤਿਆ ਸੀ ਤੇ ਹੁਣ ਅਜੇ ਵੀ ਜਾਪਾਨ ਅਮਰੀਕਾ ਦੇ ਚਿੱਥੜੇ 'ਚ ਹੀ ਫਿਰਦੇ।" "ਚਾਚਾ, ਚਾਚਾ, ਇਹ ਤਾਂ ਆਪਣੇ ਸਾਰਿਆਂ ਦੇ ਉੱਪਰ ਡਿੱਗ ਪੈਂਦੀ ਐ, ਜਦੋਂ ਆਪਾਂ ਆਖ ਦਿੰਦੇ ਆਂ ਬਈ ਆਪਾਂ ਨੂੰ ਕੀ, ਜਿਹੜੇ ਕਰਨਗੇ ਸੋ ਭਰਨਗੇ ਗੱਲ।" "ਚਾਚਾ, ਛੱਡ ਇਹਨਾਂ ਗੱਲਾਂ ਨੂੰ। ਤੁਹਾਡੀ ਸੁਤਾ ਤਾਂ ਬੈਂਸ ਦੇ ਦੋ ਪੈਸਿਆਂ 'ਚ ਹੀ ਰਹਿੰਦੀ ਐ। ਆਹ ਜਿਹੜਾ ਉਦਮੂਲ ਪੈਦਾ ਹੁੰਦਾ, ਕਿੱਥੋਂ ਤੇ ਕਿਵੇਂ ਪੈਦਾ ਹੁੰਦਾ, ਉਸ ਨੂੰ ਤੁਹਾਨੂੰ ਕੋਈ ਪਰਵਾਹ ਨਹੀਂ। ਆਹ ਜਿਹੜੀ ਤੱਤੀ ਹਵਾ ਚੱਲਦੀ ਐ, ਆਪਾ ਨਹੀਂ ਆਪੇ ਨਹੀਂ ਚੱਲਦੀ, ਕਿਸੇ ਦੇ ਚਲਾਏ ਤੋਂ ਚੱਲਦੀ ਐ। ਚੰਗਾ, ਤੂੰ ਥੋੜ੍ਹਾ ਕੁ ਹੋਰ ਰੜਕ, ਮੈਂ ਤੈਨੂੰ ਮੂਲੀਆਂ ਸ਼ਲਗਮ ਲਿਆ ਦਿਆਂ। ਅਜੇ ਹੋਰ ਕੋਈ ਸਬਜ਼ੀ ਤਾਂ ਹੋਈ ਨਹੀਂ। ਤੂੰ ਉੱਥੋਂ ਉਤਲੇ ਕਿਆਰੇ 'ਚ ਬੁੱਕ ਮਿਰਚਾਂ ਦਾ ਤੋੜ ਲੈ।"